ਉਹਨੇ ਜੇਬ ਵਿੱਚੋਂ ਸੋਨੇ ਦੀਆਂ ਮੋਹਰਾਂ ਕੱਢੀਆਂ ਤੇ ਸੋਨੇ ਦੀਆਂ ਮੋਹਰਾਂ ਕੱਢ ਕੇ ਤੇ ਹਰੀ ਸਿੰਘ ਨਲੂਏ ਨੂੰ ਦਿੱਤੀਆਂ। ਹਰੀ ਸਿੰਘ ਨਲੂਏ ਨੇ ਉਹ ਮੋਹਰਾਂ ਫੜ ਕੇ ਤੇ ਵਾਪਸ ਗੋਰੇ ਨੂੰ ਦੇ ਦਿੱਤੀਆਂ। ਗੋਰਾ ਵਾਪਸ ਆਇਆ, shere punjab ਕਹਿੰਦਾ ਕੀ ਪਰਖ ਕੀਤੀ ਉਹ? ਗੋਰਾ ਕਹਿੰਦਾ ਪਰਖ ਇਹ ਕੀਤੀ ਵੀ ਸਾਡੇ ਵਾਲੇ ਬੰਨੇ ਆ ਜਾ, ਸੋਨੇ ਨਾਲ ਲੱਦ ਦਿਆਂਗੇ। ਕਹਿੰਦਾ ਜਵਾਬ ਕੀ ਮਿਲਿਆ? ਕਹਿੰਦਾ ਜਵਾਬ ਇਹ ਮਿਲਿਆ ਵੀ ਜੇ ਮੂੰਹ ਕੀਤਾ ਨਾ ਪੰਜਾਬ ਵਾਲੇ ਪਾਸੇ ਨੂੰ ਤੇ ਮਸਲ ਕੇ ਰੱਖ ਦਿਆਂਗੇ ਪੁੱਤ। ਗੋਰਾ ਉਦਣ ਹੀ ਕਹਿ ਗਿਆ ਸੀ, shere punjab ਤੁਹਾਡੀ ਕਿਸਮਤ ਨਾ ਮਾੜੀ ਹੋਵੇ, ਤੁਹਾਡੇ ਲੀਡਰ ਨਾ ਕਿਤੇ ਨਿਕੰਮੇ ਮਿਲ ਜਾਣ ਤੁਹਾਨੂੰ, ਨਹੀਂ ਤਾਂ ਜਿੰਨਾ ਚਿਰ ਤੁਹਾਡੇ ਕੋਲ ਹਰੀ ਸਿੰਘ ਨਲੂਏ ਵਰਗੇ ਜਰਨੈਲ ਆ, ਪੰਜਾਬ ਦੇ ਝੰਡੇ ਤੇ ਸਿੱਖਾਂ ਦੇ ਝੰਡੇ ਪੂਰੀ ਦੁਨੀਆ 'ਚ ਝੂਲਣਗੇ। ਇਹਨਾਂ ਝੰਡਿਆਂ ਨੂੰ ਪੁੱਟਣ ਵਾਲਾ ਮਾਂ ਨੇ ਪੁੱਤ ਕੋਈ ਨਹੀਂ ਪੈਦਾ ਕੀਤਾ, ਕੋਈ ਮਾਂ ਨੇ ਪੁੱਤ ਨਹੀਂ ਪੈਦਾ ਕੀਤਾ। ਸਰਦਾਰ ਹਰੀ ਸਿੰਘ ਨਲੂਆ ਹੋਇਆ ਬਿਮਾਰ ਜਦੋਂ ਪਿਸ਼ਾਵਰ ਦਾ ਗਵਰਨਰ ਬਣਿਆ। ਉਹਨੇ ਪਿਸ਼ਾਵਰ ਪਹੁੰਚ ਕੇ ਅਫਗਾਨਿਸਤਾਨ ਦਾ ਉਹ ਰਸਤਾ ਕੀਤਾ ਬੰਦ।